ਸੱਚੀ ਗੱਲ ਵੀ ਤੁਸੀਂ ਦੇਖ ਰਹੇ ਹੋ ਇੰਡੀਆ ਕ੍ਰਾਈਮ نیوز ਤੇ ਮਾਹਾਂ ਦੇ ਦਿੰਦਰ ਤੁਹਾਡੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤੀ, ਧਾਰਮਿਕ, ਸਮਾਜ ਦੇ ਖੇਡਾਂ ਮੌਨਾਈਲਾ ਤੇ ਵੋਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿਆ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੇ ਰਹੇਗਾ ਇਸੇ ਤਰ੍ਹਾਂ ਇੰਡੀਆ ਕ੍ਰਾਈਮ ਨੂੰ ਹਰ ਖਬਰ ਤੁਹਾਡੇ ਤੱਕ ਪਹੁੰਚਦਾ ਰਹੇਗਾ ਬਣੇ ਰਹੋ ਸਾਡੇ ਨਾਲ ਦੇਖ ਰਹੋ ਇੰਡੀਆ ਕ੍ਰਾਈਮ ਗੁਰਦੁਆਰਾ ਨੰਗਲਕੋਟਲੀ ਗੁਰਦਾਸਪੁਰ ਦੀ ਇਸਤਰੀ 사ਸੰਗ ਸਭਾ ਦੇ ਨਿਸ਼ਕਾਮ ਸੁਖਮਨੀ ਸਾਹਿਬ ਸੋਸਾਇਟੀ ਦੀ ਸੇਵਾ ਤੇ 10 ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਸੰਗਤਾਂ ਦੇ ਵੱਲੋਂ ਗੁਰੂ ਘਰ ਦੇ ਵਿੱਚ ਜਿਹੜਾ ਯੋਗਦਾਨ ਪਾਇਆ ਗਿਆ ਉਸ ਦੇ ਲਈ ਸੁਸਾਇਟੀ ਦੇ ਮੈਂਬਰਾਂ ਦੇ ਵੱਲੋਂ ਸੰਤਾਂ ਨੂੰ ਸਨਮਾਨਿਤ ਕੀਤਾ ਗਿਆ ਇਸ ਦੇ ਵਿੱਚ ਫਰਾਂਸ ਤੋਂ ਧੰਨ ਬਾਬਾ ਦੀਪ ਸਿੰਘ ਦੇ ਮੁਖ ਸੇਵਾਦਾਰ ਮਨਜੀਤ ਸਿੰਘ ਜੀ ਨੇ ਮੁੱਖ ਯੋਗਦਾਨ ਪਾਇਆ ਸੁਸਾਇਟੀ ਦੇ ਮੁਖ ਸੇਵਾਦਾਰ ਬੀਬੀ ਕਵਲਜੀਤ ਕੌਰ ਨੇ ਦੱਸਿਆ ਕਿ ਸੁਸਾਇਟੀ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਲੋੜਵੰਦਾ ਦੇ ਲਈ ਮਦਦ ਦੇ ਲਈ ਤੇ ਉਹਨਾਂ ਬੱਚਿਆਂ ਨੂੰ ਕੀਰਤਨ ਦੀ ਫ੍ਰੀ ਸਿਖਲਾਈ ਦੇ ਲਈ ਤੇ ਗਰੀਬ ਬੱਚਿਆਂ ਦੇ ਵਿਆਵਾ ਦੇ ਲਈ ਲੋੜਿੰਦਾ ਮਦਦ ਕਰੇਗੀ ਇਸ ਮੌਕੇ ਇੰਦਰਜੀਤ ਗੁਰਮੀਤ ਬਲਜੀਤ ਦਲਜੀਤ ਦੇ ਨਾਲ ਪ੍ਰਕਾਸ਼ ਸਿੰਘ ਤਜਿੰਦਰ ਕੌਰ ਤੇ ਮਨਦੀਪ ਕੌਰ ਸੰਗਤਾ ਨੂੰ ਸਨਮਾਨਿਤ ਵੀ ਕੀਤੀ ਤੇ ਇਸ ਮੌਕੇ ਇੰਦਰਜੀਤ ਗੁਰਮੀਤ ਬਲਜੀਤ ਜਿਸ ਨਾਲ ਦਲਜੀਤ ਪ੍ਰਕਾਸ਼ ਕੌਰ ਤਜਿੰਦਰ ਕੌਰ ਤੇ ਮਨਦੀਪ ਕੌਰ ਨੇ ਸੰਗਤਾ ਨੂੰ ਸਨਮਾਨਿਤ ਕੀਤਾ

शकुंतला जिंदा कौर जी के बाद ने अपना कुलमिंदर कौर जी सुधीर शरणजीत कौर जी दर्शन से लेकर दर्शन से उन्होंने जो भाई बड़ी मिलाई ठीक है सामने देखो रजिंदर सिंह जी के लिए जिंदा भाई साहब के लिए उन्होंने भी देखा

कोई कोई है। के में तक ये कोई फाइनेंशियल पेचीदगी नहीं है ये स्पोर्ट्स में कविता का मुद्दा है इतना का बात नहीं सकती वो समझता नहीं ले रहा है सोने सामने हाँ देख ਵਾਦੀ ਬਹੁਤ ਆਪਰਾ ਪਾਨ ਸਰਪਾਵਿ ਵਿਦਿਆਸਥੀ ਜੀ ਸੁਵਾਸਾ ਜੀ ਲਈ ਬੀਬੀਆਂ ਦੇ 20 ਸਾਲ ਪੁਰਾਣੇ ਹੋਏ ਉਹਦੇ ਵਿੱਚ ਜਿਨ੍ਹਾਂ ਵਿਦਿਆਰਥੀਆਂ ਨੇ ਅਰੰਭ ਨਾਲ ਜੀ ਸੇਵਾ ਜਮਨਨ ਮਾਰਾ ਰਾਜ ਸ਼ਫਾ ਨਾਮ ਜਾਰ ਨਾਮ ਪਾਸ਼ਨਾ ਉਹਨਾਂ ਨੂੰ ਬੀਬੀਆਂ ਵਗੈਰੇ ਸਾਡੇ ਪ੍ਰਧਾਨ ਸਾਹਿਬ ਉਹਨਾਂ ਦੀਆਂ ਦੇ ਸਨਮਾਨ ਕਰਵਾਇਆ ਤੇ ਉਹ ਅੱਜ 20 ਸਾਲ ਪੁਰਾਣੇ ਹੋਏ ਇਹਨਾਂ ਦੇ ਤੇ 20 ਸਾਲ ਕਰਕੇ ਰਹਿਣੇ այսօր ձեզ ներկայացնում եմ մեր պատմության մեջ մուտքագրված օբեդիա ապօրդի նոր նորշանն է եւ արուարի պաշտեի դիարիա ալի մալիքը ծառայում ਗੁਰੂ ਪਿਆਰੇ ਨੇ ਸਾਹ ਸਮਝਿਓ ਗੁਰੂ ਪਿਆਰੇ ਨਾਲੇ ਸਵਾਲ ਆ। ਇਹ ਸਾਰੇ ਜਿਹੜੇ ਨਾ ਗੁਰੂ ਸਵਾਲੇ ਨੇ ਕਿਉਂਕਿ ਇਹ ਹੁਣ ਅਮੋਰ ਜਿਹੇ ਰੀਤੇ ਬਣ ਚੁੱਕੇ ਆ ਅਸੀਂ ਜਦੋਂ 20 ਸਾਲ ਪਹਿਲਾਂ ਸ਼ੁਰੂ ਕੀਤਾ ਸੀ ਨਾ ਉਸ ਸਮੇਂ ਦੇ ਤਰ੍ਹਾਂ ਚ ਵਾਰਸ਼ੋਂ ਬੀਤੇ ਸੀ। ਉਦੋਂ ਅਸੀਂ ਸਿੱਧਾ ਸੰਖਿਆਵਾਂ ਜਿਹੜੇ ਤੋਰਿਆ ਨਾ ਅਮੋਰ ਜਿਹੇ ਆ।

ਉਹਨਾਂ ਨੇ ਸੇਵਾ ਕੀਤੀ ਆ ਕਿ ਇਹਨਾਂ ਬੀਬੀਆਂ ਨੂੰ ਸਨਮਾਨ ਕੀਤਾ ਜਾ ਰਿਹਾ ਹੈ ਤੇ ਜਿਹੜੀਆਂ ਬੀਬੀਆਂ ਦੀ ਸੇਵਾ ਹਾਵੈ ਨਾ ਹਮਸਾ ਮਰਦਾਂ ਦੀ ਸੇਵਾ ਜਿਹੜੀ ਹੈ ਜੋ ਉਹਨਾਂ ਨੇ ਇਸ ਮਨਚਿੰਤ ਸੰਭਾਗ ਦੇ ਦਿੱਤੇ ਆ ਉਹ ਸਾਡੇ ਮਾਨ ਜੋਗਰ ਵੀਰ ਜੀ ਜਿਹੜੇ ਆ ਉਹ ਹੈ ਵੀਰੇ ਮਜੀਠ ਸਿੰਘ ਬਾਕੀ ਸਿਆਦ ਅਚਲ ਕੋਈ ਵੀ ਘਟ ਨਹੀਂ ਦੇ ਨਾਲ ਵਿੱਚ ਉਹ ਜਿਹੜੀਆਂ ਬੀਬੀਆਂ ਬੈਠੀਆਂ ਨਾ ਕੋਈ ਵੀ ਨਹੀਂ ਰਹਿ ਜਾਏ ਕਿ ਜਿੰਨੇ ਕਮੇਟੀਆਂ ਪੂਰੀਆਂ ਨਹੀਂ ਆਉਂਦੀਆਂ ਹੈਣਾ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਕਮੇਟੀ ਕਿਵੇਂ ਸਮਾਪਤ ਹੋਣੀ ਚਾਹੀਦੀ ਨਹੀਂ ਤੇ ਤੁਸੀਂ ਹੁਣ ਛੱਡ ਦਿਓ ਨਾ ਪਾਇਆ ਪਰ ਇਹ ਨਹੀਂ ਨਾਂ ਪਿਆ ਕੇ ਨੂੰ ਦੱਸਣਾ ਆਪਣਾ ਪਰ ਦੀਦੀਆਂ ਨਹੀਂ ਮੰਨੀਆਂ ਦੀਦੀਆਂ ਕਹਿੰਦੀਆਂ ਕਿ ਜਿਹੜਾ ਸਾਡੇ ਕੋਲ ਬਿਲਕੁਲ ਅਜਿਹਾ ਕਰਦੇ ਆ ਨਾ ਭਾਵੇਂ ਕੋਈ ਆਪਣੀ ਜਮਾਨਤਾਂ ਨੂੰ 10 ਰੁਪਏ ਵੀ ਕੱਢਦੇ ਆ ਜਾਂ ਚਾਹੇ ਤੂੰ ਜਾਂ ਕਰਦੇ ਆ ਜੋ ਵੀ ਕਰਦੇ ਆ 500 ਕਰਦੇ ਆ ਪਰ ਉਹਦੀ ਸ਼ਰਤ ਇਸ ਤਰ੍ਹਾਂ ਬਣ ਗਈ ਆ ਗੁਰਦਾਰ ਦੇ ਵਿੱਚ ਕਿ ਉਹ ਕਹਿੰਦਾ ਕਿ ਮੈਂ ਹੀ ਬੰਦ ਨਹੀਂ ਕਰਾਂਗਾ ਜੇ ਤੱਕ ਸੰਵੰਦਿਆ ਇਹ ਤਾਂ ਸਮਝਿਆ ਤੁਹਾਨੂੰ ਗੁਰੂ ਦਾ ਕੁਛ ਲੱਗ ਰਿਹਾ ਇਸ ਕਰਕੇ ਬਾਕੀ ਸਭ ਤੋਂ ਪਹਿਲਾਂ ਜਿਹੜਾ ਸਾਡਾ ਮਾਨਤ ਜੀ ਆਪਾਂ ਦੀਪਿੰਦਰ ਜੀ ਨੂੰ ਆਪਾਂ ਜਿਹੜੇ ਸਰਪੰਚ ਆਉਂਦੇ ਆ ਕਿਤੇ ਬੋਲਣ ਵਾਲੇ ਚੁੱਕਾ ਸਰਪੰਚ ਸਾਡੇ ਅਫੇ ਨਹੀਂ ਦੀਪਿੰਦਰ ਚਿੱਤਰ ਅਰਜੀ ਸਾਡੇ ਮਾਨਯੋਗ ਨੇ ਤੇ ਬੜੀ ਚਾਹਤ ਨਾਲ ਇਹਨਾਂ ਨੇ ਮਦਦ ਕੀਤੀ ਕਿੰਨਾ ਇਹ ਕਸ਼ਟ ਚੀਕੀ ਹੋ ਸਾਡੀ ਸਮਝੀ ਹੋ ਇਹ ਜਦੋਂ ਅਸੀਂ ਨਿਸ਼ਾਨ ਸੇਵਾ ਆ ਕੇ ਕਰਦੇ ਆ ਘਰ ਵਿੱਚ ਜਾ ਕੇ ਕਾਰ ਕਰਦੇ ਆ ਤੇ ਜਰੂਰ ਚੰਗੇ ਤੇ ਕਿਤੇ ਕਿਤੇ ਦੇਖ ਕੇ ਚੰਗਿਆ ਲੋਕ ਲੋਕੇ ਚੰਗੇ ਜਾ ਸਾਨੂੰ ਬੜੀ ਵੱਲੀ ਪ੍ਰਸ਼ੰਸਾ ਕਰਾਇਆ ਗਏ ਤੇ ਜੀ ਅਸੀਂ ਤਾਂ ਦੱਸ ਰਹੇ ਹਾਂ ਕਿ